ਦਾ ਨਾਮ ਹਰਸ਼ਿੰਦਰ ਸਿੰਘ ਬੈਰੋਕੇ ਅੱਜ ਸਵੇਰੇ 3:53 ਦੇ ਉੱਤੇ ਦੋ ਮੁੰਡੇ ਮੋਟਰਸਾਈਕਲ ਤੇ ਆਏ ਆ ਤੇ ਉਹ ਜੋ ਕਿ ਮੋੜ ਦੇ ਉੱਤੇ ਖੜੇ ਨੇ ਤੇ ਇਦੋਂ ਕੁੱਤਾ ਭੌਂਕਦਾ ਤੇ ਮੈਂ ਉੱਠ ਕੇ ਵੇਖਣਾ ਵਾਂ ਤੇ ਦੋ ਜਣੇ ਖੜੇ ਨੇ ਤੇ ਇੱਕ ਜਣਾ ਉਹਨਾਂ ਚੋਂ ਪਿਛੇ ਰਹਿ ਜਾਂਦਾ ਤੇ ਇੱਕ ਜਣਾ ਸਾਡੇ ਗੇਟ ਦੇ ਗਾੜੀ ਆਉਂਦਾ ਤੁਰ ਕੇ ਤੇ ਲਗਾਤਾਰ ਜਿਹੜੀ ਆ 8-9 ਗੋਲੀਆਂ ਜਿਹੜੀਆਂ ਨੇ ਸਾਡੇ ਗੇਟ ਦੇ ਵਿੱਚ ਮਾਰੀਆਂ ਨੇ ਕੁਝ ਕੰਧਾਂ ਨੂੰ ਵੱਜੀਆਂ ਕੁਝ ਗੇਟ 'ਚ ਵੱਜੀਆਂ ਕੀ ਕਾਰਨ ਕੀ ਆ ਕਾਰਨ ਇਹ ਕਿ 아이 ਤੋਂ ਡੇਢ ਮਹੀਨਾ ਪਹਿਲਾਂ ਕੋਈ ਨਿਸ਼ਾਨ ਸਿੰਘ ਨਾਂ ਦਾ ਵਿਅਕਤੀ ਹੈ ਆਪਣਾ ਪਿੰਡ ਜੋੜੀਆਂ ਦੱਸਦਾ 50 ਲੱਖ ਦੀ ਫਰੋਤੀ ਮੰਗਣ ਨੂੰ ਮਤਲਬ ਮੰਗਦਾ ਸੀ ਤੇ ਮੈਂ ਉਹਨੂੰ ਕਿਹਾ ਵੀ ਮੈਂ ਕਹਾਂ ਯਾਰ ਅਸੀਂ ਤੇ ਖੇਤੀਬਾੜੀ ਕਰਦੇ ਆਂ ਕੰਮਕਾਰ ਵਾਲੇ ਬੰਦੇ ਆਂ ਤੇ ਅਸੀਂ ਕਿੱਥੋਂ ਤੈਨੂੰ ਪੈਸੇ ਦੇ ਲੈਣੇ ਆ ਤੇ ਕਹਿੰਦਾ ਜੀ ਤੂੰ 50 ਲੱਖ ਰੁਪਈਆ ਦੂ ਤਿੰਨ ਦਿਨਾਂ ਦੇ ਚ 12 ਤਰੀਕ ਤੱਕ ਦੇ ਦੇ ਨਹੀਂ ਤੇ ਤੈਨੂੰ ਮਾਰ ਦੇਣਾ ਤੇ ਲਗਾਤਾਰ ਡੇਢ ਮਹੀਨੇ ਤੋਂ ਮੈਨੂੰ ਕਾਲਾਂ ਜਿਹੜੀਆਂ ਨੇ ਉਹ ਆਈ ਜਾ ਰਹੀਆਂ ਨੇ ਇੱਕ ਦਿਨ ਛੱਡ ਕੇ ਇੱਕ ਦਿਨ ਛੱਡ ਕੇ ਇੱਕ ਦਿਨ ਚ ਠੀਕ ਆ ਹਾਂ ਜੀ ਤੁਸੀਂ ਪੁਲਿਸ ਦਾ ਹੱਲ ਨਾ ਹਾਜੀ ਪੁਲਿਸ ਨੇ ਐਫ ਆਈ ਆਰ ਤੇ ਦਰਜ ਕੀਤੀ ਹੈ 10 ਤਰੀਕ ਤੇ ਬਾਕੀ ਪੁਲਿਸ ਪ੍ਰਸ਼ਾਸਨ ਕਾਰਵਾਈ ਕਰੇ ਜਿਹੜੇ ਇਹੋ ਜਿਹੇ ਬੰਦੇ ਆ ਇਹਨਾਂ ਨੂੰ ਫੜ ਕੇ ਚੱਕ ਕੇ ਸ਼ਲਾਖਾ ਦੇ ਪਿੱਛੇ ਦੋਵੇ ਕਿਉਂਕਿ ਇਹ ਗੁੰਡਾ ਰਾਜ ਆ ਤੇ ਬਹੁਤ ਜ਼ਿਆਦਾ ਗਦਰ ਪਿਆ ਹੋਇਆ ਵਾ ਜੇ ਇਹ ਤੇ ਦਿਨ ਬਰ ਦਿਨ ਵਧਦਾ ਜਾ ਰਹੇ ਇੱਕ ਘਰ ਛੱਡ ਕੇ ਦੂਜੇ ਘਰ ਧਮਕੀਆਂ ਦੇ ਰਹੇ ਨੇ ਤੇ ਮੈਂ ਤੇ ਇਹੋ ਮੰਗ ਕਰਦਾ ਪ੍ਰਸ਼ਾਸਨ ਕੋਲ ਕਿ ਪ੍ਰਸ਼ਾਸਨ ਜਿਹੜੀ ਆ ਸਾਡੀ ਸੁਰੱਖਿਆ ਕਰੇ ਤੇ ਸਾਨੂੰ ਸੇਵ ਕਰੇ ਤੇ ਬਾਕੀ ਇਹਨਾਂ ਗੰਦੇ ਅਨਸਰਾਂ ਦੇ ਖਿਲਾਫ ਕਾਰਵਾਈ ਕਰੇ ਮੈਨੂੰ ਪ੍ਰੋਸੈਸ ਨਸ ਕੋਪੀ ਦਿੱਤੀ ਹੋਈ ਸੀ ਸਿਕਿਉਰਟੀ ਮੈਂ ਹਾਈ ਕੋਰਟ ਤੋਂ ਲਈ ਹੋਈ ਆ ਤੇ ਸਿਕਿਉਰਟੀ ਨਾਲ ਸੀ ਰਾਤ ਵੀ ਹਾਂਜੀ ਨਾਲ ਸੀ ਪਰ ਅਗੋਂ ਇਹਨਾਂ ਨੇ ਫਾਇਰ ਕੀਤੇ ਪਰ ਸਾਡੇ ਬੰਦੇ ਨੇ ਵੀ ਇੱਕ ਅਦਾ ਫਾਇਰ ਦੋ ਕੀਤੇ ਠੀਕ ਹੈ ਘਰ ਮੈਂ ਤਾਂ ਉਸ ਵੇਲੇ ਕੋਈ ਕਾਲ ਆਈ ਉਸ ਵੇਲੇ ਉਸ ਤੋਂ ਬਾਅਦ ਕਾਲ ਆਉਂਦੀ ਆ ਮੈਨੂੰ ਕਾਲ ਆਈ ਆ 4 ਵਜੇ ਕੁਛ ਮਿੰਟ ਦੇ ਉੱਤੇ ਤੇ ਬੋਲਦਾ ਕਹਿੰਦਾ ਕਿ ਗਿਫਟ ਲੈ ਲਿਆ ਵਾ ਮੈਂ ਕਿਹਾ ਕਾਹਦਾ ਗਿਫਟ ਤੇ ਮੁੜ ਕੇ ਮੈਨੂੰ ਕਹਿੰਦਾ ਕਿ ਤੂੰ ਰਾਤ ਸੌਂਦਾ ਨਹੀਂ ਹੈ ਮੈਂ ਕਹੇ ਯਾਰ ਰਾਤ ਜਾਗਦੇ ਰਹਿਦਾ ਤੇ ਮੇਰੇ ਲਾਗੇ ਐਸਐਚਓ ਸਾਹਿਬ ਹੀ ਐਸਐਚਓ ਸਾਹਿਬ ਨੇ ਗੱਲ ਕੀਤੀ ਹੈ ਗਾੜੀ ਨੂੰ ਬਾਲਾਂ ਕੱਢਣ ਦਾ ਹੈ ਐਸਐਚਓ ਸਾਹਿਬ ਨੂੰ ਪਤਾ ਹੈ ਹਾਂ ਜੀ ਹਰ ਸੇਮ ਨੂੰ ਮੁੜਾ ਆਪਣੇ ਤੋਂ ਦਾ ਬੈਰੋ ਕੇ ਦਾ ਇਹਦਾ 4-5 ਮੈਨੂੰ ਫੋਨ ਆਇਆ ਸੀ ਕਿ ਸਾਡੇ ਘਰੇ ਜਿਹੜ ਨੂੰ ਮੋਰੀਆਂ ਮਾਰਦੀਆਂ ਜੋ ਆਮ ਸਾਥ ਦੇ ਵਿਅਕਤੀ ਜਿਹੜੇ ਮੋੜਸਾਂ ਤੇ ਆਏ ਤੇ ਮੈਂ ਸੁਣਿਆ ਉੱਥੇ ਪਾਚਾ ਸੀ ਮੇਰੇ ਹੰਦਿਆ ਇਨੇ ਕੋ WhatsApp ਕਾਲ ਵੀ ਆਈ ਆ ਕਿ ਤਦ ਤੋਹ ਮਿਲ ਗਿਆ ਤਾਂ ਫਿਰ ਇਹਨੇ ਕਾਲ ਛੱਡ ਤੋਂ ਬਾਅਦ ਉਹਨਾਂ ਫੋਨ ਵੱਧ ਕਰਤੀ ਦੁਬਾਰਾ ਫਿਰ ਇਹਨੂੰ ਕਾਲ ਆਈ ਆ ਉਹ ਬਾਰ ਨਹੀਂ ਸਾਰੀ ਮੈਂ ਸੁਣੀ ਆਪਣੇ ਇਹਨੂੰ ਉਹਨਾਂ ਧਮਕੀਆਂ ਦਿੱਤੀਆਂ ਗਾੜਾ ਵਾਲਾਂ ਦੀ ਗੱਡੀਆਂ ਨੂੰ ਤੇ ਬਾਕੀ ਅਹੀਂ ਮਗਰਮਦਰਦ ਕਰ ਲਿਆ ਤੇ ਦੋਸਿਆਂ ਨੂੰ ਫੇਸ ਕਰਨ ਦੀ ਕੋਸ਼ਿਸ਼ ਵਾਸਤੇ ਟੀਮ ਆ ਲੱਗ ਪਈ ਕਿ ਇਹਨਾਂ ਨਾਲ ਇਹ ਸ਼ੇਅਰ ਉਹਦਾ ਫੈਰ ਹੋਏਗਾ ਉਹ ਸ਼ੇਅਰ ਕੋਲ ਮਿਲਿਆ ਉਹਨਾਂ ਜੇ ਜਵਾਬੀ ਕਰ ਰਹੀ ਜਿਹੜਾ ਉਹਨਾਂ ਆਪਾਂ ਗੱਲਵਾ ਦਿੱਤਾ ਹੋਇਆ ਸੀ ਨਿਰਮਲ ਸਿੰਘ ਉਹਨੇ ਵੀ ਦੋ ਰੋਜ਼ ਪਹਿ ਰਾ ਕੀਤਾ ਤੇ ਪਰੇ ਭੱਜ ਗਿਆ ਤੇ ਗੋਲੀ ਚ ਰੋਣ ਦਾ ਕਾਰਨ ਕੀ ਸੀ ਫਰੋਦੀ ਮੰਗਦੇ ਸੀ 50 ਲੱਖ ਰੁਪਈਆ ਦਾ ਉਸਨੇ ਸਖਤ ਕੀਤੀ ਇਹਨਾਂ ਹਾਂਜੀ ਕਿਹਨੇ ਕਰ ਦਿੱਤੇ ਇੱਕ ਗੱਲ ਮੈਂ ਦੱਸਦਾ ਕਿ ਕਿਹਨੇ ਕਿਹੜਾ ਲਾਇਆ ਨਿਸ਼ਾਨ ਸਿੰਘ ਜੋੜੀਆਂ ਕਲਾਂ ਦਾ ਜੀ ਕਿੰਨੇ ਜੇ ਕੋਈ ਬੋਲਣ ਦੇ ਕਿ ਤਰੀ ਦੋ ਮਹੀਨੇ ਹੋ ਗਦੇ ਆ ਕਨੇ ਜਾਨੇ ਸੀ ਕੀ ਜਿਹੜੇ ਸ਼ੁਰੂ ਆਏ ਦੋ ਜਾਨੇ ਜੀ ਦੋ ਜਾਨੇ ਮੋਟਰਸਾਪ ਦੇ ਇਹਨੇ ਤੁਹਾਡੇ ਨਾਲ ਵੀ ਕਾਲ ਤੇ ਗੱਲ ਹੋਈ ਆ ਫੋਨ ਤੇ ਗੱਲ ਹੋਈ ਆ ਜੀ ਰਵਾਨਾ ਹੋ ਗਿਆ ਹੁਣ ਤੁਸੀਂ ਕੀ ਕੀ ਕਰ ਰਹੇ ਤੁਹਾਡੇ ਨਾਲ ਕੀਤੀ ਆ ਅਸੀਂ ਟੈਸਟ ਕਰ ਰਹੇ ਇਹਨਾਂ ਨੂੰ ਲਾਤੀ ਟੀਮ ਆਪਣੀ